ਸਾਰੇ ਵੀਰਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਲਓ ਜੀ, ਅੱਜ ਕੰਬਾਈਨਾਂ ਚਲਾਉਣੀਆਂ ਨੇ, ਤਕਰੀਬਨ 4 ਤਰੀਕ ਦੀਆਂ ਰੁਕੀਆਂ ਹੋਈਆਂ ਨੇ। 4 ਤੋਂ ਬਾਅਦ 6 ਤਰੀਕ ਨੂੰ ਇੱਕ ਦਿਨ ਚਲਾਇਆ ਕੰਮ ਆਪਾਂ ਨੇ, ਤੇ 6 ਨੂੰ ਥੋੜ੍ਹਾ ਬਹੁਤ ਹੀ ਚੱਲਿਆ। ਉਸ ਤੋਂ ਬਾਅਦ ਆਪਣੇ ਮੀਂਹ ਚੰਗਾ ਪੈ ਗਿਆ ਤਾ, ਮੀਂਹਾਂ ਕਰਕੇ ਕੰਮ ਆਪਣਾ ਰੁਕ ਗਿਆ ਤਾ ਜਮਾਂ ਹੀ। ਸੋ ਹੁਣ ਕੰਬਾਈਨਾਂ ਕੱਢਣੀਆਂ ਨੇ ਬਾਹਰ ਤੇ ਚੱਲਦੇ ਆਂ, ਅੱਜ ਦੋ ਚਲਾਵਾਂਗੇ, ਦੇਖਦੇ ਆਂ ਬਾਕੀ ਕਿਵੇਂ ਦਾ ਮਾਹੌਲ ਆ। ਸੋ ਸਾਰਾ ਅੱਜ ਦੇ ਬਲੌਗ 'ਚ ਦਿਖਾਵਾਂਗੇ ਆਪਾਂ। ਤੇ ਕੱਲ੍ਹ ਆਪਾਂ ਨੇ ਬਣਾਈਆਂ ਤੀਆਂ ਜਿਹੜੀਆਂ ਪਰਛੱਤੀਆਂ ਤੇ, ਮੈਂ ਪਿਛਲਾ ਬਲੌਗ ਜਿਹੜਾ ਪਰਛੱਤੀਆਂ ਤੇ ਬਣਾਇਆ ਤਾ ਵੀ ਇਹ ਸਮਾਨ ਵਰਤੋਂ ਜੀ ਚ ਲਿਆ ਆਪਾਂ ਨੇ, ਜਿਹੜੀ ਵੇਸਟ ਦੀ ਐਂਗਲ ਉਂਗਲ ਜਿਹੜੇ ਪਏ ਤੇ ਉਹਨਾਂ ਦੀ ਆਪਾਂ ਨੇ ਉਹ ਕਾਣਸਾਂ ਜਿਹਾ ਟਾਈਪ ਬਣਾਤਾ। ਤੇ ਸਾਰਾ ਸਮਾਨ ਆਪਣਾ ਨਾ ਐਂਗਲ ਉਂਗਲ 'ਚ ਉਹ ਪਿੱਛੇ ਤੱਕ ਸਾਰੀਆਂ ਇਹਦੇ ਵਿੱਚ ਸਾਂਭੀਆਂ ਗਈਆਂ। ਇਹ ਹੁਣ ਅਗਲੇ ਸ਼ੈੱਡ ਦਾ ਸਮਾਨ ਹੈ, ਮਤਲਬ ਅੱਧਾ ਕੁ ਸਮਾਨ ਆ, ਹਲੇ ਹੋਰ ਆਉਣਾ ਵੀ ਹੈ। ਕੈਂਚੀਆਂ ਕੁੰਚੀਆਂ ਦਾ ਸਮਾਨ ਹੈ ਇਹਦੇ ਵਿੱਚ, ਹਨਾ। ਬਾਕੀ ਬਾਰਾਂ ਬੂਰਾਂ ਕੰਬਾਈਨਾਂ ਦੀਆਂ, ਸਾਰਾ ਸਮਾਨ ਜਾਣੀ ਜਿੰਨਾ ਵੀ ਵੇਸਟ ਵਾਲਾ ਤਾਂ ਸਾਰਾ ਆਪਾਂ ਨੇ ਸਾਂਭ ਲਿਆ। ਇੱਕ ਟਰਾਲੀ ਦਾ ਬੈੱਡ ਤਾਂ ਜਿਹੜਾ ਆਪਣੇ ਕੋਲੋਂ ਤੂੜੀ ਵਾਲੀ ਪੰਜਵੀਂ ਟਰਾਲੀ ਆਪਾਂ ਲਈ ਤੀ, ਉਹਦੇ ਬੈੱਡ ਦੀ ਆਪਾਂ ਨੇ ਵਰਤੋਂ ਲੈ ਲਿਆ, ਕਿਉਂ ਬੈੱਡ ਬੁੱਡ ਦੀ ਆਪਾਂ ਨੂੰ ਲੋੜ ਤਾਂ ਖਾਸ ਇੰਨੀ ਹੈ ਨਹੀਂ। ਸੋ ਬਾਕੀ ਕੱਲ੍ਹ ਤੇ ਕੰਮ ਵਧੀਆ ਰੁੜ ਪੂਗਾ ਤੇ ਸਟਾਫ ਆਪਣਾ ਪੂਰਾ ਆ ਗਿਆ। ਹੁਣ ਰੋਟੀ ਪਾਣੀ ਛਕਦੇ ਆ। ਸੋ ਰੋਟੀ ਪਾਣੀ ਛਕ ਕੇ ਫਿਰ ਪਾਉਣੇ ਆ ਚਾਲੇ। ਮੌਸਮ ਖੁੱਲ੍ਹ ਗਿਆ ਹੁਣ। ਤੇ ਉੱਧਰ ਕੰਬਾਈਨਾਂ ਦਾ ਪੂਰਾ ਲਾਈਨ ਅਪ ਕਰਤਾ, ਜਿਹੜੀ ਜਿਹੜੀ ਦੀ ਲਾਈਟਾਂ ਲੂਟਾਂ ਜੋ ਸਮਾਨ ਹਨਾ। ਪਰਸੋਂ ਫਲੈਟ ਦੀਆਂ ਬੈਲਟਾਂ ਪਾਈਆਂ ਨੇ। ਮੈਂ ਤੁਹਾਨੂੰ ਗੱਲ ਦੱਸਦਾ ਵੀ ਜਾਣੀ ਦੋ ਜਿਹੜੀਆਂ ਫਲੈਟ 'ਚ ਆਪਣੇ ਦੂਜੀਆਂ ਕੰਬਾਈਨਾਂ, ਉਹਨਾਂ ਦੇ ਵਿੱਚ ਫਲੈਟ 'ਚ ਬੈਲਟਾਂ ਆਈਆਂ ਵੀ ਆ, ਬਾਕੀ ਤਾਂ ਨਹੀਂ, ਆਮ ਕਰਕੇ ਹਰ ਇੱਕ ਮਸ਼ੀਨ 'ਚ ਪਟਾ ਹੀ ਹੁੰਦਾ। ਤੇ ਦੇਖ ਲਓ ਵੀ ਉਹ ਕੰਬਾਈਨ ਦੇ ਜਿਹੜੀ 2016 ਮਾਡਲ ਹੈ ਆ, ਹੁਣ ਦੋ ਬੈਲਟਾਂ ਚੇਂਜ ਕਰੀਆਂ ਨੇ ਕਿਉਂਕਿ ਦੋ ਵਿੱਚ ਨੂੰ ਲੂਜ਼ ਹੋ ਗਈਆਂ ਤੀਆਂ। ਬਾਕੀ ਸਾਰਾ ਚਾਰ ਸਹੀ ਤੇ ਮਾੜਾ ਮੋਟਾ ਫਲੈਟ ਲੀਵਰ ਟਾਇਟ ਢਿੱਲਾ ਕੋਈ ਬੈਲਟ ਜਾਣੀ ਮਤਲਬ ਦੋ ਬੈਲਟਾਂ ਖਰਾਬ ਹੋ ਗਈਆਂ ਤੇ ਉਹਦੇ ਕਰਕੇ ਅਸੀਂ ਨੇ ਹੁਣ ਇੱਕ ਨੰਬਰ ਛੋਟੀਆਂ ਪਾਤੀਆਂ, ਚਾਰ ਬੈਲਟਾਂ ਕਰਤੀਆਂ ਇਕੱਠੀਆਂ। ਹੁਣ ਆਹ ਦੇਖ ਲਓ, ਚਾਰ ਬੈਲਟਾਂ ਦਾ ਗ੍ਰਿਪ ਹੈ ਤੇ ਕਿੰਨੇ ਸੀਜ਼ਨ ਕੱਢ ਦਿੰਦੀਆਂ ਬੈਲਟਾਂ। ਇੱਕ ਅੱਧੀ ਲੂਜ਼ ਵੀ ਹੋਵੇ ਤਾਂ ਵੀ ਚੱਲੀ ਜਾਂਦਾ। ਪਰ ਫਿਰ ਉੱਦਣ ਮੈਨੂੰ ਲੱਗੀ ਸਮੱਸਿਆ ਜੀ ਥੋੜ੍ਹੀ ਜਿਹੀ, ਮੈਂ ਵੀ ਦੋ ਬੈਲਟਾਂ ਜ਼ਿਆਦਾ ਟਾਈਟ ਵਿੱਚ ਵੜਦੀਆਂ, ਇਹਨਾਂ ਨੇ ਖਾਂਚਾ ਖਰਾਬ ਕਰ ਦੇਣਾ ਪੁਲੀਆਂ ਦਾ। ਤੇ ਉਹਦੇ ਕਰਕੇ ਫਿਰ ਬਾਹਰ ਹੀ ਕੱਢਤੀਆਂ। ਮੈਂ ਵੀ ਇਹਨਾਂ ਨੂੰ ਬਦਲੀ ਕਰੋ ਬੈਲਟਾਂ ਸਾਰੀਆਂ। ਹੁਣ ਜਿਹੜੀਆਂ ਨਵੀਆਂ ਪਾਉਣੀ ਤੇ ਨਵੀਆਂ ਵੀ ਪਾਤੀਆਂ, ਜਾਣੀ ਸਾਰਾ ਸੈੱਟ ਹੁਣ ਇੱਕ ਸਾਰ ਦਾ ਹੋ ਗਿਆ, ਫਲੈਟ ਲੀਵਰ ਲਾ ਲੂ ਕੇ ਦੇਖ ਲਿਆ। ਸੋ ਸਾਰੇ ਦੋ ਤਿੰਨ ਦਿਨਾਂ 'ਚ ਮਾੜੇ ਮੋਟੇ ਜਿਹੜੇ ਹੈ ਤੇ ਗਰੀਸ ਗਰੂਸ ਕਰਨੇ ਵਾਲੀਆਂ, ਕਿਉਂਕਿ ਇੱਕ ਵਾਰ ਚੱਲ ਲਈਆਂ। ਇਹਨੇ 50 ਕੁ ਵੱਢੇ ਆ ਹਲੇ, ਇਹ ਵੱਧ ਵੱਢ ਗਈਆਂ। ਚੱਲ ਦੋਨੇ ਮਸ਼ੀਨਾਂ, ਹਲੇ ਤਾਂ ਕੰਮ ਸ਼ੁਰੂਆਤ ਆ, ਲੰਬਾ ਚੱਲੂ ਜਾਣੀ ਸੀਜ਼ਨ ਐਤਕੀ, ਜਿਹੜੇ ਹਿਸਾਬ ਹਾਲਾਤ ਲੱਗਦੇ ਆ। ਤੇ ਆਹ ਆਪਣੀ ਰਾਣੀ, ਇਹਨੂੰ ਕੱਲ੍ਹ ਨੂੰ ਚਲਾਵਾਂਗੇ। ਅੱਜ ਹੁਣ ਆਹ ਦੋਏ ਚੱਲੇ ਆ ਲੈ ਕੇ, ਛੇ ਸਟਾਰ ਵਾਕਰ ਵਾਲੀ ਤੇ ਦਸ਼ਮੇਸ਼। ਤੇ ਦਸ਼ਮੇਸ਼ ਦੇ ਲਾਤੇ ਆਰੇ ਆਪਾਂ ਨੇ, ਆਰੇ ਕੱਸਤੇ, ਕਿਉਂਕਿ ਸਾਨੂੰ ਹਿਸਾਬ ਆਇਆ ਵਾ ਉਹਨਾਂ ਦਾ ਸੱਤ ਵਾਲੀਆਂ ਦਾ, ਤੇ ਇਹਦਾ ਸਿਸਟਮ ਦੇ ਹਿਸਾਬ ਨਾਲ ਸਾਨੂੰ ਮਾੜੀ ਮੋਟੀ ਸ਼ੰਕਾ ਜਿਹੀ ਰਹਿੰਦੀ ਹੋਵੇ, ਅਸੀਂ ਇਹਦੇ ਆਰੇ ਕੱਸ ਦਿੱਤੇ। ਕੰਪਨੀ ਵਾਲੇ ਕਹਿੰਦੇ ਤੇ ਕਹਿੰਦੇ ਵੀ ਜਾਣੀ ਕੱਸ ਲਿਆ ਕਰੋ ਝੋਨੇ 'ਚ, ਕਿਉਂਕਿ ਬਹੁਤ ਤਰ੍ਹਾਂ ਦੀਆਂ ਵਰਾਇਟੀਆਂ, ਕਿਸੇ ਦਾ ਲਾਣ ਵੱਧ ਹੁੰਦਾ, ਕਿਸੇ ਦਾ ਘੱਟ ਹੁੰਦਾ। ਉਹਨਾਂ ਦਾ ਸਾਨੂੰ ਹਿਸਾਬ ਜਿਹਾ ਹੈਗਾ ਵੀ ਕਿਵੇਂ ਚਲਾਉਣੀ ਕਿਵੇਂ ਨਹੀਂ। ਇਹਦਾ ਹੁਣ ਪਹਿਲਾ ਸੀਜ਼ਨ ਹੈ, ਸਾਨੂੰ ਹਲੇ ਲੀਵਰਾਂ 'ਚ ਉਲਝ ਜਾਂਦੇ ਹਾਂ ਅਸੀਂ ਇਹਦੇ।
ਵੀ ਲੀਵਰਾਂ ਦਾ ਆਪਰੇਟ ਕਿਵੇਂ ਕਰਨਾ ਹੈ। ਚੱਲਦੀ ਸਮੂਥ ਆ ਬੜੀ, ਕਿਉਂਕਿ ਜੇ ਇੱਕ ਦਿਹਾੜੀ ਇਹਦੇ ਪਰ ਲਾ ਲਾ, ਫਿਰ ਇਹਦਾ ਹਿਸਾਬ ਆ ਜਾਂਦਾ ਪੂਰਾ। ਪਰ ਜੇ ਆਹ ਦੋ ਚਲਾ ਕੇ ਫਿਰ ਇਹਦੇ ਪਰ ਆਉਂਦੇ ਆ, ਫਿਰ ਥੋੜ੍ਹਾ ਜਿਹਾ ਉਲਝ ਜਾਂਦਾ ਸਿਸਟਮ ਵੀ ਬਾਸਕਟ ਕਿੱਥੇ ਕਿ ਕਿਵੇਂ ਕਰਨੀ ਹੈ। ਇਹਨਾਂ ਦੇ ਸਾਰਿਆਂ ਦੀ ਸੈਟਿੰਗ ਸਾਡੀ ਕਰੀ ਵੀ ਹੁੰਦੀ ਹੈ ਦੰਦਿਆਂ 'ਚ, ਇੱਕ ਸਾਰ ਹੈ, ਹਨਾ, ਵੀ ਕਿੱਥੇ ਕਿਹੜੇ ਦੰਦੇ 'ਚ ਪਾਉਣੀ ਹੈ, ਕਿਵੇਂ ਚਲਾਉਣੀ ਹੈ, ਢਿੱਲੀ ਟਾਈਟ ਦਾ, ਹਨਾ, ਸਾਰੀ ਬਾਸਕਟ ਦਾ ਉਹ ਸਾਰਾ ਹਿਸਾਬ ਜਿਹਾ ਆਇਆ ਵਾ। ਇਹਦੇ 'ਚ ਐਂ ਉਲਝ ਜਾਂਦੇ, ਚੂੜੀ ਵਾਲਾ ਸਿਸਟਮ ਹੈ ਵੀ ਹੁਣ ਇੱਕ ਦੋ ਡਿੰਪੇ ਚਾਚੇ ਨੂੰ ਆਰ ਸੋਨੀ ਨੂੰ ਪਤਾ ਇਹਦਾ, ਹਨਾ, ਜਾਂ ਭਾਗੇ ਕੋਲ ਜਾਂਦੀ ਹੈ ਹੋਰ, ਫਿਰ ਉਹ ਮਸ਼ੀਨ ਦੇ ਵਿੱਚ ਇਹਦੇ 'ਚ ਉਲਝ ਜਾਂਦਾ ਫਿਰ ਥੋੜ੍ਹਾ ਜਿਹਾ। ਸੋ ਚੱਲਦੇ ਹਾਂ ਹੁਣ ਰੋਟੀ ਪਾਣੀ ਛਕ ਕੇ, ਸੋ ਦਿਖਾਉਂਦੇ ਹਾਂ ਫਿਰ ਅੱਜ ਆਪਾਂ ਜਲਵਾ। ਦੇਖ ਲਓ, ਇੰਨਾ ਮੀਂਹ ਪਿਆ। ਥੋੜ੍ਹਾ ਉਹ ਲਾ ਦੇ ਗੋਗੀ, ਫੱਟੀ ਜਿਹੀ ਲਾ ਦੇ ਇੱਕ ਇਹਦੇ ਪਰਲੇ ਟਾਇਰ ਨੂੰ, ਥੋੜ੍ਹੀ ਟੇਢੀ ਹੋ ਜੂਗੀ ਇੱਧਰ ਨੂੰ। ਜਾਂਦਾ ਜਾਂਦਾ ਸੁੱਕ ਜੂਗਾ ਪਾਣੀ। ਚੜਾ ਦੇ। ਲੀਵਰ ਲੂਵਰ ਨਾ ਲਾਈਂ ਫਿਰ ਇੱਥੇ ਜੀ, ਉਹ ਹੋ ਜਾਣੀ, ਖਾਲੀ ਖਾਲੀ ਹੋ ਲੈਣ ਦੇ ਕੱਲਾ। ਸੋਨੀ ਲਵਾ ਕੇ ਮਸ਼ੀਨ ਫਿਰ ਆ ਜਾਊਗਾ, ਫਿਰ ਉਹ ਲੈ ਕੇ ਲੰਘ ਜੂਗਾ ਦੂਜੀ। ਹੋਰ ਕਰ ਲੈ। ਲਿਆ ਜਾ ਲਿਆ, ਐਂ ਤਾਂ ਲਾ ਲੈ ਇੱਕ ਗੇੜਾ ਯਾਰ, ਤੈਨੂੰ ਇੱਕ ਗੇੜਾ ਤਾਂ ਲਵਾ ਦਿੰਦੇ ਆ। ਸੋਨੀ ਨੇ ਹੁਣ ਜਾਣਾ। ਇੱਕ ਗੇੜਾ ਤਾਂ ਲਾ ਜਾ ਯਾਰ, ਤੇਰੀ ਪੁਰਾਣੀ। ਸੋਨੀ ਨੇ ਹੁਣ ਭਜਾ ਦੇਣਾ, ਕਹਿੰਦਾ ਮੈਂ ਤਾਂ ਪਾਣੀ ਵੀ ਨਹੀਂ ਪੀਣ ਦਿੱਤਾ। ਆਏ ਅਸੀਂ 6-7, 6 ਕਿਲੋਮੀਟਰ ਹੈ। ਪਿੰਡ 'ਚ ਚੱਲਣੀ ਆ ਉਹ ਤਾਂ ਦੋਨੇ। ਰੂਨੇ ਬੜੀ ਭੇਜ ਦਾਂਗੇ। ਲਵਾ ਲੈ ਇੱਕ ਗੇੜਾ ਉਹ ਖੱਤੀ ਚ ਨੂੰ, ਉਹ ਤੇ ਬਾਬਾ ਛੱਡ ਦਈਏ ਇਹਨੂੰ। ਅੱਵਲ ਮਾ ਆਪਾਂ ਲਾ ਲਾਂਗੇ ਯਾਰ, ਇਹਨੂੰ ਭੇਜ ਨਾ ਦਈਏ। ਹਾਂ, ਅੱਜ ਪਹਿਲਾ ਦਿਨ ਮੇਰਾ ਜੀ ਹੈ ਕੰਬਾਈਨ ਤੇ ਡਿੰਪੇ ਚਾਚੇ ਨਾਲ। ਲੈ ਵੀ ਮੈਨੂੰ ਤੰਗ ਨਾ ਕਰੀਂ ਹੈਂ ਫਿਰ ਜ਼ਿਆਦਾ।
ਮੈਂ ਕਾਹਨੂੰ ਤੈਨੂੰ ਤੰਗ ਕਰਨਾ?
ਠੀਕ ਹੈ।
ਹੁਣ ਮੈਂ ਤੈਨੂੰ ਪਤਾ ਮੈਂ ਤੰਗ ਕਰਦਾ ਹੀ ਨਹੀਂ।
ਹਾਂ, ਪਹਿਲਾਂ ਖੱਤੀ ਨਾ ਵੱਢ।
ਖੜੀ ਰਹੀ ਆ ਮਸ਼ੀਨ ਕਰ।
ਨਹੀਂ, ਅੱਜ ਫਿਰ ਵੀ ਮੁਲਾਜ਼ਮ ਬੰਦਿਆਂ ਕੋਲ ਆਏ ਪਏ ਆ, ਮੜ ਜਾ ਕੇ ਬਣਾ ਕੇ ਰੱਖੀ ਦੀ ਆ ਮੁਲਾਜ਼ਮਾਂ ਨਾਲ ਸੋਨੀ ਆ। ਵੀ ਪੰਜਾਬ ਪੁਲਿਸ ਦਾ ਮੁਲਾਜ਼ਮ ਹੈ ਮੈਂ। ਹਾਂ, ਲਿਆਓ ਜੀ ਭਾਈ। ਇੱਕ ਦਿਨ ਪਹਿਲਾਂ ਵੀ ਆਇਓ, ਪੰਗਾ ਪਿਆ ਤਾਂ ਹੰਸਾਲੀ ਨਰਗਿੰਦਰ। ਕਹਿੰਦਾ ਬਾਈ ਮੈਨੂੰ ਨਹੀਂ ਤਾਂ ਪਤਾ ਵੀ ਤੂੰ ਪੰਜਾਬ ਪੁਲਿਸ 'ਚ ਆ। ਕਹਿੰਦਾ ਚੱਲ ਹੁਣ ਮੇਰਾ ਚਲਾਨ ਚਲੂਨ ਤੇ ਬਚਾਅ ਹੋ ਜਾ ਕਰੂ ਸੋਨੀ ਕਹਿੰਦਾ। ਅੱਛਾ। ਉਦਣ ਹੰਸਾਲੀ ਗਏ ਤੇ ਮੈਂ ਹੁਣ ਤਾਂ ਆਨਲਾਈਨ ਚਲਾਨ ਹੋ ਗਏ, ਜਾਨੂੰ ਬੰਦੇ ਦੀ ਮੁਲਾਜ਼ਮਦਾਰੀ ਨਿਕਲਦੀ, ਜਾਨੂੰ ਤਾਂ ਟੀਕਾ ਲੱਗ ਜਾਂਦਾ ਹੈ। ਨਹੀਂ, ਬਸ, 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 ਬਸ। ਨਹੀਂ, ਚਾਹ ਬਾਅਦ ਚ ਪੀ ਲਾਂਗੇ ਆਪਾਂ। ਹਾਂ। ਉੱਪਰੇ ਰੱਖ ਲਈ ਪਤਾਸਾ ਵੀ।
ਅਸੀਂ ਕਣਕ 'ਚ ਬੜੀ ਆਈ ਤੀ ਉਰੇ। ਕਣਕ ਤਾਂ ਸਾਰਾ ਇੱਕ ਦਿਨ ਚ ਲਪੇਟ ਕੇ ਤੇ ਜੀਰੀ ਹੁਣ ਦੋ ਝੱਟਾਂ 'ਚ ਜਾਊਗੀ ਉਰੇ। 110 ਬੀਜ ਅੱਜ ਸਾਰਾ ਆਪਣੇ ਕੋਲ, ਬੀਜ ਤਕੜਾ ਪੂਰਾ। ਫਸਲ ਠੀਕ ਆ, ਇੱਕ ਕਿੱਲਾ ਮਾੜਾ ਵਿੱਚ ਨੂੰ ਖਰਾਬ ਆ ਜਿਹੜਾ। ਹਾਂ, ਉਰੇ ਲੇਜ਼ਰ ਵੀ ਮੈਂ ਹੀ ਕਰਿਆ ਤਾਂ ਐਤਕੀ ਪਾਈਪਲਾਈਨ ਕਰੀ। ਮੋਟਰਾਂ ਦੇਖ ਤੂੰ ਕਿੰਨੀਆਂ ਕੰਮ ਦੀਆਂ ਬਣੀਆਂ ਮੈਂ ਚਾਚਾ ਉਰੇ ਦੇ। ਦੋ ਮੋਟਰ, ਤੀਨ ਮੋਟਰ, ਹੈ ਨਾ? ਤੁਸੀਂ ਨਜ਼ਾਰਾ ਦੇਖੋ ਕਿੰਨਾ ਆ ਰਿਹਾ ਹੈ। ਕਿਆ ਸੋਹਣੀ ਮੋਟਰ ਬਣਾਈ ਆ ਵੀਰ ਨੇ। ਇਹ ਹੁਣੀ ਬਣਾਇਆ ਕੋਠਾ। ਸਾਹਮਣੇ ਫਰੰਟ ਤੇ ਸਾਰੇ ਖੇਤ ਹੈ। ਸੋਨੀ ਨੂੰ ਭੇਜਤਾ ਤੇ ਮਸ਼ੀਨ ਚਲਾ ਰਿਹਾ ਹੁਣ ਦੀਪਾ ਚਾਚਾ। ਇਹਨੂੰ ਆਪਾਂ SMS ਲਾਇਆ ਤਾਂ ਉਹ ਬੈਲਟਾਂ ਪਿੱਛੇ ਟੰਗੀਆਂ ਵੀ ਆ ਨੇ SMS ਵਾਲੀਆਂ। ਅੱਜ ਵੱਢ ਹੋ ਰਿਹਾ 110 ਝੋਨਾ। ਦੇਖੋ ਗਰੇ ਗਰੇ ਲੱਗ ਰਹੇ ਕਿਵੇਂ। ਆਹ ਖਰਾਬ ਤਾਂ ਇੱਧਰ ਐਵਰੇਜ ਘੱਟ ਪਈ ਐ। ਆਹ ਮਤਲਬ ਕਿੱਲੇ ਪਰ ਨੂੰ ਗੇੜਾ ਆਉਂਦਾ ਨਹੀਂ ਮਸ਼ੀਨ ਦਾ, ਇੰਨਾ ਕੁ ਕੰਮ ਦਾ ਝਾੜ ਹੈ। 110 ਝੋਨੇ ਇਸ ਵਾਰ ਟੌਪ ਤੇ ਰਹੇ ਆ। ਔਰ ਕੱਦ ਕਾਠ ਵੀ ਜੀਰੀ ਦਾ, ਜੇ ਆਹੀ ਜੀਰੀ ਮਤਲਬ ਵੀ ਨਾ ਘੱਟੋ ਘੱਟ 5 ਕੁ ਦਿਨ, 4-5 ਦਿਨ ਪਹਿਲਾਂ ਵੱਢੀ ਜਾਂਦੀ ਤਾਂ ਇਹਦਾ ਹੋਰ ਵੀ ਫਰਕ ਪੈਣਾ ਤਾ। ਕਿਆ ਸੋਹਣਾ ਹੁਸਨ ਹੈ। ਹੈਗੀ ਪਟਾਸ ਪਰ ਥੋੜੀ ਬਹੁਤੀ, ਪਰ ਇਹ ਜਣੀ ਹਰੇ ਪੱਤ ਜਿਹੇ ਚ ਵੱਢੀ ਜਾਂਦੀ ਤਾਂ ਮੱਲੋ ਮੱਲੀ ਹੋਰ ਕੁਆਂਟਲਾਂ 'ਚ ਫਰਕ ਪੈਣਾ ਤਾ, ਹਲੇ ਕੁਆਂਟਲਾਂ 'ਚ ਜਾਣਾ ਤਾ ਥੋੜੇ ਨਾਲੋਂ। ਲੈ ਲਓ, ਮੀਂਹਾਂ ਤੋਂ ਬਾਅਦ ਅੱਜ ਕੰਮ ਚੱਲਿਆ। ਅੱਜ ਬਸ ਇੱਕ ਵਾਰ ਕਮੈਨਾ ਨਿਕਲਦੀ, ਸਾਰੇ ਪਾਸੇ ਹੀ ਪੂਰਾ ਖੜਦੂਮ ਵੱਢਿਆ ਗਿਆ ਇੰਨੇ 'ਚ। ਬਸ ਜਣੀ ਡਾਊਟ 'ਚ ਤੇ ਸਾਰੇ ਖੜੇ ਵੀ ਹਾਂ ਚੱਲਣਗੀਆਂ, ਪਹਿਲਾਂ ਦੇਖੀਏ ਵੀ ਜ਼ਿਆਦਾ ਲਹੂਰ ਤਾਂ ਨਹੀਂ ਹੁੰਦੇ, ਬਾ ਉਹਦੇ ਹਿਸਾਬ ਨਾਲ ਬਾਅਦ ਚੱਲ ਗਿਆ। 3 ਦਿਨਾਂ ਦੇ ਵਿੱਚ ਆ ਸਾਰੀਆਂ ਛੱਬੀਆਂ 110 ਦੂਜੀਆਂ ਨੇੜੇ ਲਾ ਦੇਣੀਆਂ, ਦੇਖਿਓ 3-4 ਦਿਨਾਂ 'ਚ। ਪਹਿਲਾਂ ਨਹੀਂ ਅੱਜ ਦੋ ਚੱਲਣੀਆਂ ਤੀਆਂ, ਹੁਣ ਬਸ ਉੱਥੇ ਹੀ, ਪਹਿਲਾਂ ਐ ਤਾਂ ਵੀ ਚੱਲ ਕੱਲ ਨੂੰ ਤਿੰਨ ਚਲਾ ਲਾਂਗੇ, ਬਸ 30 ਦਾ ਵੀ ਫੁੱਲ ਹੋ ਗਿਆ ਹੁਣ। ਤੇ ਸੋਹਣੀ ਝੱਟ ਵੱਜੀ ਜਾਂਦੀ ਹੈ। ਅੱਜ ਵੀ ਤੀਜੀ ਟਰਾਲੀ ਲੱਗ ਗਈ ਵੀਰ ਦੀ। ਜਣੀ ਝਾੜ ਇਸ ਵਾਰ ਜਿਹੜੇ ਤਾਂ ਮਤਲਬ ਆਪਾਂ ਨੇ ਮਸ਼ੀਨ ਨਾਲ ਵੀ ਝੋਨਾ ਲਾਇਆ ਤਾਂ, ਤੇ ਮਸ਼ੀਨ ਵਾਲਾ ਝੋਨਾ ਵੀ ਇਸ ਵਾਰ ਜਣੀ ਆਪਣੇ ਇਲਾਕੇ ਦੇ ਵਿੱਚ, ਕਿਉਂਕਿ ਮਸ਼ੀਨ ਵੀ ਪਹਿਲੀ ਤੀ, ਉਹਦੇ ਕਰਕੇ ਬੜਾ ਇਹ ਚੀਜ਼ ਦੀ ਹੈਡੇਕ ਤੀ ਸਾਨੂੰ ਵੀ, ਵੀ ਮਤਲਬ ਵੀ ਚਲੋ ਆਪਾਂ ਬਾਹਰ ਨਾ ਬਹੁਤਾ ਲਾਈਏ, ਪਹਿਲਾਂ ਆਪਣੇ ਇਲਾਕੇ ਹੈ ਨਾ, ਆਪਾਂ ਘੱਟੋ ਘੱਟ ਪੂਰਾ ਫਾਈਨਲ ਕਰ ਲਈਏ ਵੀ ਹਾਂ ਵੀ ਮਤਲਬ ਵੀ ਕਿਵੇਂ ਆ ਝੋਨੇ ਦਾ ਝਾੜ ਝੂੜ ਕਿਵੇਂ ਆ, ਕਿਵੇਂ ਨਹੀਂ, ਹੈ ਨਾ। ਸੋ ਇਹਦੇ ਰਿਜ਼ਲਟ ਬਹੁਤ ਜ਼ਿਆਦਾ ਵਧੀਆ ਆਏ ਆ ਮਸ਼ੀਨ ਵਾਲੇ ਝੋਨੇ ਦੇ। ਆਪਾਂ ਮਸ਼ੀਨ ਵਾਲੇ ਝੋਨੇ ਦੇ ਜਿੰਨੇ ਵੀ 26 ਝੋਨੇ ਦੇ ਆਪਾਂ ਨੇ ਕਿੱਲੇ ਵੱਢੇ ਆ, ਤਾਂ ਤਕਰੀਬਨ 2 ਤੋਂ 3 ਕੁਆਂਟਲ ਘੱਟੋ ਘੱਟ ਪਲੱਸ ਹੀ ਰਿਹਾ। ਉਹਦਾ ਰੀਜ਼ਨ ਇਹੀ ਹੈ ਵੀ ਇੱਕ ਤਾਂ ਲਵਾਈ ਨੇੜੇ ਤੀ, ਉਹਦਾ ਖਾਸ ਕਰਕੇ ਫਰਕ ਪੈਂਦਾ ਹੈ ਨਾ, ਤੇ ਕੁਝ ਪੌਦ ਦਾ ਵੀ ਫਰਕ ਕਹਿ ਸਕਦੇ ਹਾਂ ਆਪਾਂ ਵੀ ਪਨੀਰੀ, ਲੇਬਰ ਵਾਲੀ ਪਨੀਰੀ ਦਾ ਤੇ ਮਸ਼ੀਨ ਵਾਲੀ ਦੂਜੀ ਆਪਣੀ ਪਨੀਰੀ ਦਾ ਬਹੁਤ ਫਰਕ ਰਹਿੰਦਾ। ਉਹਨੇ ਮਤਲਬ ਵੀ ਇਹਨੇ ਨੀਚੇ ਤੋਂ ਫੁਲਾਰਾ ਕਰਨਾ ਸ਼ੁਰੂ ਕਰਨਾ, ਦੂਜੀ ਆਪਣੀ ਇੱਕ ਵਾਰ ਉੱਪਰ ਨੂੰ ਵੱਧਦੀ ਹੈ ਜਿਹੜੀ ਲੇਬਰ ਵਾਲੀ ਹੁੰਦੀ ਹੈ। ਸੋ ਬਾਕੀ ਅਗਲੇ ਸਾਲ ਮੈਨੂੰ ਲੱਗਦਾ ਵੀ ਮਸ਼ੀਨ ਵਾਲੇ ਕੰਮ 'ਚ ਵੀ ਜਿਹੜਾ ਝੋਨਾ ਲਾਉਂਦੇ ਆਪਾਂ, ਉਹਦੇ 'ਚ ਵੀ ਵਾਧਾ ਹੋਊਗਾ, ਉਹ ਮਸ਼ੀਨਾਂ ਹੋਰ ਵੀ ਆਉਣਗੀਆਂ ਸਾਡੇ ਏਰੀਏ ਦੇ ਵਿੱਚ। ਤੇ ਤਕਰੀਬਨ ਸਕਸੈਸ ਹੈ ਪੂਰਾ। ਐਂ ਤਾਂ ਵੀ ਪਹਿਲਾਂ ਆਪਾਂ ਤਜਰਬਾ ਇੱਕ ਨਹੀਂ ਮੈਂ ਕਰਿਆ ਵੀ ਇਕੱਲਾ ਸਿਰਫ ਆਪਾਂ ਨੇ ਐਦਾਂ ਕਰ ਲਿਆ ਵੀ ਆਪਣਾ ਕੱਦੂ ਵਾਲੇ ਖੇਤਾਂ 'ਚ, ਇਸ ਵਾਰ ਬਿਨਾਂ ਕੱਦੂ ਵਾਲੇ ਖੇਤਾਂ 'ਚ ਸਿਰਫ ਓਨਲੀ ਲੇਜ਼ਰ ਕਰਾਹ ਮਾਰ ਕੇ ਆਪਾਂ ਨੇ ਉਹਨਾਂ 'ਚ ਵੀ ਚਲਾਇਆ ਕੰਮ। ਲਓ ਜੀ, ਅਸੀਂ ਤਾਂ ਆਪਣੇ ਵਾਲੀ ਲਾਡੋ ਰਾਣੀ ਖੜਾਤੀ, ਆ ਗਿਆ ਇੱਧਰ। ਕਟਰ ਵੱਲ ਲੱਗੀ ਲਗਾਈ ਹੀ ਲਾ ਦੇਣੀ ਹੁਣ ਤਾਂ ਬਸ। ਇਹ ਗਿੱਲੇ ਤੇ ਖੇਤ ਅੱਜ। ਅੱਛਾ, ਬੈਕ ਲਾ, ਸਿੱਧੀ ਲਾ ਦੇ, ਚੱਲ ਬੈਕ ਲਾ ਦੇ, ਬੈਕ ਫਿਰ ਕਰਦੇ, ਫੁੱਲ ਕਰ ਦੇ, ਫੁੱਲ, ਫੁੱਲ, ਫੁੱਲ। ਬਸ, ਓ ਬਸ। ਚੱਲ, ਚੱਲ, ਚੱਲ। ਕਟਰ ਵਾ, ਇਹਦੇ ਨਾ ਪਾਈਆਂ ਦੀ ਜੈਕ ਚ ਅਸੀਂ ਨੇ ਉਹ ਥੋੜ੍ਹੀ ਜਿਹੀ ਅਸਲ ਚ ਨਾ ਇਹਦੀ ਹਾਈਟ ਘੱਟ ਚੱਕਦੀ ਤੀ ਇਹ ਮਸ਼ੀਨਾਂ ਦੇ ਮੁਕਾਬਲੇ। ਫਿਰ ਕੰਪਨੀ ਚੋਂ ਆਪਾਂ ਨੂੰ ਦੋ ਬਣਾ ਕੇ ਭੇਜੀਆਂ ਵੀਰ ਅਮਰਜੀਤ ਨੇ। ਬਸ ਠੀਕ ਹੈ ਸੋਨੀ ਬਾਊ ਦੀ ਲੈਣ ਦੇ। ਆ ਦੇਖੋ, ਆਹ ਵਾਲੀਆਂ ਬਣਾਈਆਂ ਫਿਰ ਐਡਜਸਟਮੈਂਟ ਇਹਦੀਆਂ। ਪਿੰਨ ਪਾ ਦਿੰਦੇ, ਕਟਰ ਉੱਪਰੇ ਲੈਣ ਦੇ। ਪਰ ਛੱਡ ਫਿਰ ਥੱਲੇ, ਹੌਲੀ ਹੌਲੀ ਆਉਣ ਦੇ ਥੱਲੇ ਫਿਰ। ਅੱਜ ਆਰੇ ਲਾਏ, ਆਰੇ ਚ ਹੀ ਅੱਗੇ ਅੱਗੇ ਲਾਏ ਆ ਕਿ ਸਿਰੇ ਤੱਕ ਲਾਤੇ? ਸਿਰੇ ਤੱਕ ਲਾਤੇ। ਫਰਕ ਰਹਿੰਦਾ ਹੈ ਨਾ ਆਰਿਆਂ ਦਾ, ਖਾਲੀ ਹੋਈ ਜਾਂਦੇ ਸਾਹਿਬ ਅੱਖਰ ਵਧੀਆ। ਚਲੋ, ਆਉਣ ਦੇ ਰਿਲੈਕਸ। ਸੋਨੀ ਮਾਨ। ਡਿਸਕ ਬ੍ਰੇਕਾਂ ਲੱਗ ਗਈਆਂ, ਹੈਂਡ ਬ੍ਰੇਕ ਲੱਗ ਗਈ। ਉਹ ਤੂੰ ਨਿਊਟਰਲ ਕਰਦੇ, ਕਿਤੇ ਨਹੀਂ ਭੱਜਦੀ। ਇੱਕ ਦਿਨ ਬਾਈ ਕੀ ਕਮਾਲ ਦੀ ਗੱਲ ਹੋਈ, ਕਿਆ ਹੋਇਆ? ਉਹ ਮਸ਼ੀਨ ਗੇਅਰ 'ਚ ਖੜਾਉਣ ਤੇ ਅੱਡ ਕੇ ਸਾਰੇ, ਕੀ ਸਮੱਸਿਆ ਹੋਈ ਤੀ?
ਸਮੱਸਿਆ ਕਿਆ, ਇਹਨੇ ਸਿਆਪਾ ਪਾਇਆ।
ਨਾ, ਅਸੀਂ ਦੋਵੇਂ, ਮੈਂ ਸੋਨੀ ਨਾ ਇੱਥੇ ਆਹ ਮਸ਼ੀਨ ਦੇ ਟਾਇਰ ਕੋਲ ਬੈਠੇ ਤੇ, ਖੜ ਜਾ ਮੈਂ ਦੱਸਦਾ। ਇਹ ਮਸ਼ੀਨ ਬਈ ਸੁੱਚ ਲੱਗੀ ਵੀ ਤੀ, ਉਹ ਵਾਲੀ ਸੁੱਚ ਬੰਦ ਤੀ, ਇਹਨੇ ਆਪਣੇ ਆਪੇ ਰਾਉਂਡ ਲੈ ਲਏ, ਮੀਂਹ ਪੈ ਕੇ ਹਟਿਆ ਤੇ ਇਹ ਆਪਣੇ ਆਪੇ ਝੂ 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 ਕਰਕੇ ਤੁਰ ਪਈ ਤੀ ਬਈ ਗਾਹਾਂ ਨੂੰ। ਹਾਂ, ਅਰਥ ਲੱਗੇ ਵਿੱਚ। ਬਾ ਉਦਣ ਤੇ ਫਿਰ ਇਹਨੂੰ ਨਿਊਟਰਲ ਖੜਾਉਣ ਲੱਗ ਗਏ ਵੀ ਇਹਨੂੰ ਨਿਊਟਰਲ ਖੜਾਉਣਾ। ਹਾਂਜੀ, ਹਾਂਜੀ ਪੁੱਤੂ, ਕਿਆ ਕਰਨਾ ਹੈ? ਪਾਪਾ ਕੋਲ ਆਉਣਾ ਹੈ। ਇਹ ਸਾਡਾ ਬਦਮਾਸ਼ ਹੋ ਗਿਆ ਕੱਦੂ, ਬਹੁਤ ਬਦਮਾਸ਼ ਹੋ ਗਿਆ। ਹਾਂ, ਹਾਂ, ਹਾਂ।